ਦੋਸਤੋ, ਜੀਵਨ ਸਿਰਫ ਮੁਸ਼ਕਲਾਂ ਦੀ ਕਹਾਣੀ ਹੀ ਨਹੀਂ ਹੁੰਦਾ। ਇੱਥੇ ਜਿੱਥੇ ਜ਼ਿੰਦਗੀ ਵਿੱਚ ਸੁੱਖ ਹੈ, ਉੱਥੇ ਦੁੱਖ ਵੀ ਹੈ। ਬਿਲਕੁਲ ਸਿੱਕੇ ਦੇ ਜਿਵੇਂ ਦੋ ਪਾਸੇ ਹਨ, ਇਸੇ ਤਰ੍ਹਾਂ ਜ਼ਿੰਦਗੀ ਦੋਹਾਂ ਦੇ ਸੁਮੇਲ ਨਾਲ ਚੱਲਦੀ ਹੈ। ਜੇ ਦੁੱਖ ਨਾ ਮਿਲਣ ਤਾਂ ਖੁਸ਼ੀ ਦੀ ਕੀਮਤ ਕਿਵੇਂ ਪਤਾ ਲੱਗੇ? ਪਰ ਜਦੋਂ ਹਾਲਾਤ ਸਾਡੇ ਅਨੁਸਾਰ ਨਾ ਹੋਣ ਤਾਂ ਆਪਣੇ ਆਪ ਦਿਲ ਹਾਰ ਕੇ ਕਹਿ ਉੱਠਦਾ ਹੈ ਕਿ ਮੇਰਾ ਚੰਗਾ ਸਮਾਂ ਕਦੋਂ ਆਵੇਗਾ। ਪਰ ਯਾਦ ਰੱਖੋ, ਇਹ ਚੰਗਾ ਸਮਾਂ ਸਿਰਫ ਕਿਸਮਤ ਦੀ ਖੇਡ ਨਹੀਂ ਹੁੰਦਾ, ਇਹ ਸਾਡੇ ਕਰਮਾਂ ਨਾਲ ਵੀ ਬਣਦਾ ਹੈ। ਜੋ ਸੱਚ, ਸਬਰ ਅਤੇ ਸੇਵਾ ਦੇ ਰਾਹ ਤੇ ਚੱਲਦਾ ਹੈ, ਉਹੀ ਅਖੀਰ ਇਸ ਚੰਗੇ ਸਮੇਂ ਵੱਲ ਵੱਧਦਾ ਹੈ। ਪਰਮਾਤਮਾ ਹਰੇਕ ਦੇ ਜੀਵਨ ਵਿੱਚ ਕੋਈ ਚੰਗੇ ਸੰਕੇਤ ਦਿੰਦਾ ਹੈ। ਇਹ ਸੰਕੇਤ ਇਸ ਗੱਲ ਦੀ ਗਵਾਹੀ ਬਣਦੇ ਹਨ ਕਿ ਉਸ ਦੀ ਜ਼ਿੰਦਗੀ ਵਿੱਚ ਕੁਝ ਚੰਗਾ ਵਾਪਰਨ ਵਾਲਾ ਹੈ। ਪਰ ਦੁੱਖ ਦੀ ਗੱਲ ਕਿ ਅਸੀਂ ਉਹਨਾਂ ਸੰਕੇਤਾਂ ਨੂੰ ਸਮਝ ਹੀ ਨਹੀਂ ਪਾਉਂਦੇ। ਕਦੇ ਉਹਨਾਂ ਨੂੰ ਗਲਤ ਸਮਝ ਲੈਂਦੇ ਹਾਂ ਅਤੇ ਕਦੇ ਅਣਦੇਖਾ ਕਰ ਦਿੰਦੇ ਹਾਂ। ਨਤੀਜਾ ਇਹ ਨਿਕਲਦਾ ਹੈ ਕਿ ਨਿਰਾਸ਼ਾ ਹੋਰ ਵੱਧ ਜਾਂਦੀ ਹੈ ਅਤੇ ਮਨੁੱਖ ਕਈ ਵਾਰੀ ਗਲਤ ਰਾਹ ਵੀ ਚੁਣ ਲੈਂਦਾ ਹੈ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਚੰਗਾ ਸਮਾਂ ਆਉਣ ਦੇ ਕਿਹੜੇ-ਕਿਹੜੇ ਸੰਕੇਤ ਮਿਲਦੇ ਹਨ, ਉਹਨਾਂ ਦੀ ਪਹਿਚਾਣ ਕੀ ਹੁੰਦੀ ਹੈ ਅਤੇ ਉਹਨਾਂ ਨੂੰ ਸਹੀ ਢੰਗ ਨਾਲ ਅਸੀਂ ਸਵੀਕਾਰ ਕਿਵੇਂ ਕਰ ਸਕਦੇ ਹਾਂ। ਇਸ ਲਈ ਇੱਕ ਛੋਟੀ ਜਿਹੀ ਪਰ ਬੜੀ ਸਿੱਖਿਆਦਾਇਕ ਕਹਾਣੀ ਆਪਾਂ ਸਾਂਝੀ ਕਰਾਂਗੇ। ਉਸ ਨੂੰ ਧਿਆਨ ਨਾਲ ਅੰਤ ਤੱਕ ਜ਼ਰੂਰ ਦੇਖਿਓ। ਉਹ ਜ਼ਰੂਰ ਤੁਹਾਡੇ ਜੀਵਨ ਵਿੱਚ ਕੁਝ ਚੰਗਾ ਵਾਪਰਨ ਦੇ ਸੰਕੇਤਾਂ ਬਾਰੇ ਤੁਹਾਨੂੰ ਜਾਣੂ ਕਰਵਾਏਗੀ। ਗੱਲ ਹੈ ਬਹੁਤ ਪੁਰਾਣੇ ਸਮੇਂ ਦੀ। ਇੱਕ ਪਿੰਡ ਵਿੱਚ ਇੱਕ ਗਰੀਬ ਆਦਮੀ ਰਹਿੰਦਾ ਸੀ, ਜਿਸ ਦੀ ਜ਼ਿੰਦਗੀ ਮੁਸ਼ਕਲਾਂ ਨਾਲ ਘਿਰੀ ਹੋਈ ਸੀ। ਉਹ ਜੋ ਵੀ ਕੰਮ ਸ਼ੁਰੂ ਕਰਦਾ, ਉਹ ਅਧੂਰਾ ਹੀ ਰਹਿ ਜਾਂਦਾ। ਹਰ ਕੋਸ਼ਿਸ਼ ਦੇ ਅੰਤ 'ਚ ਉਸ ਨੂੰ ਨਾਕਾਮੀ ਦਾ ਸਾਹਮਣਾ ਕਰਨਾ ਪੈਂਦਾ। ਕਦੇ ਬਿਮਾਰੀ ਉਸ ਨੂੰ ਘੇਰ ਲੈਂਦੀ, ਕਦੇ ਘਰ ਦੀ ਕੋਈ ਨਾ ਕੋਈ ਚਿੰਤਾ ਸਾਹਮਣੇ ਆ ਖੜਦੀ। ਹੌਲੀ-ਹੌਲੀ ਉਹ ਆਦਮੀ ਜੀਵਨ ਤੋਂ ਹਾਰ ਮੰਨਣ ਲੱਗ ਪਿਆ। ਇੱਕ ਦਿਨ ਉਹ ਆਪਣੇ ਘਰ ਦੇ ਦਰਵਾਜ਼ੇ ਅੱਗੇ ਬੈਠਾ ਭਾਰੀ ਮਨ ਨਾਲ ਸੋਚਾਂ ਵਿੱਚ ਡੁੱਬਿਆ ਹੋਇਆ ਸੀ। ਉਸੇ ਵੇਲੇ ਚਿੜੀਆਂ ਦਾ ਇੱਕ ਝੁੰਡ ਉੱਥੇ ਆ ਕੇ ਬੈਠ ਗਿਆ। ਪਰ ਪਹਿਲਾਂ ਹੀ ਮਨ ਖਿਝਿਆ ਹੋਣ ਕਰਕੇ ਉਸਨੇ ਗੁੱਸੇ 'ਚ ਆ ਕੇ ਉਹਨਾਂ ਚਿੜੀਆਂ ਨੂੰ ਉਡਾ ਦਿੱਤਾ। ਅਸਲ ਵਿੱਚ ਉਸ ਆਦਮੀ ਦੀ ਇਹ ਪੁਰਾਣੀ ਆਦਤ ਬਣ ਚੁੱਕੀ ਸੀ ਕਿ ਜਦੋਂ ਵੀ ਕੋਈ ਜਾਨਵਰ ਜਾਂ ਪੰਛੀ ਉਸ ਦੇ ਨੇੜੇ ਆਉਂਦਾ, ਉਹ ਗੁੱਸੇ ਨਾਲ ਉਹਨਾਂ ਨੂੰ ਡਾਂਟ ਕੇ ਭਜਾ ਦਿੰਦਾ। ਇੱਥੋਂ ਤੱਕ ਕਿ ਜੇ ਕੋਈ ਸਾਧੂ ਜਾਂ ਸੰਤ ਵੀ ਉਸ ਦੇ ਘਰ ਦੇ ਕੋਲੋਂ ਲੰਘਦਾ ਤਾਂ ਨਮਸਕਾਰ ਕਰਨ ਦੀ ਥਾਂ ਉਹ ਮੂੰਹ ਮੋੜ ਲੈਂਦਾ ਸੀ। ਸਮਾਂ ਤਾਂ ਆਪਣੀ ਰਾਹੀਂ ਤੁਰਦਾ ਰਿਹਾ, ਪਰ ਉਸ ਦੀ ਜ਼ਿੰਦਗੀ ਵਿੱਚ ਸੁੱਖ ਦਾ ਕੋਈ ਨਿਸ਼ਾਨ ਨਹੀਂ ਦਿਸਿਆ। ਲਗਾਤਾਰ ਮੁਸੀਬਤਾਂ ਸਹਿੰਦੇ ਸਹਿੰਦੇ ਇੱਕ ਦਿਨ ਉਸ ਦਾ ਹੌਸਲਾ ਪੂਰੀ ਤਰ੍ਹਾਂ ਟੁੱਟ ਗਿਆ। ਉਸ ਨੇ ਮਨ ਵਿੱਚ ਠਾਣ ਲਿਆ ਕਿ ਹੁਣ ਇਸ ਤਰ੍ਹਾਂ ਦੀ ਜ਼ਿੰਦਗੀ ਜੀਣ ਦਾ ਕੋਈ ਫਾਇਦਾ ਨਹੀਂ। ਘਰ ਛੱਡ ਕੇ ਉਹ ਪਿੰਡ ਤੋਂ ਬਾਹਰ ਨਿਕਲ ਪਿਆ। ਜਦੋਂ ਅੱਗੇ ਨਦੀ ਦਿਸੀ ਤਾਂ ਬਿਨਾਂ ਕੁਝ ਸੋਚੇ ਸਮਝੇ ਉਸਨੇ ਉਸ ਵਿੱਚ ਛਾਲ ਮਾਰ ਦਿੱਤੀ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉਸੇ ਸਮੇਂ ਨਦੀ ਦੇ ਕਿਨਾਰੇ ਇੱਕ ਸੰਨਿਆਸੀ ਆਪਣੇ ਦੋ ਚੇਲਿਆਂ ਨਾਲ ਭਜਨ ਬੰਦਗੀ ਵਿੱਚ ਜੁੜਿਆ ਬੈਠਾ ਸੀ। ਜਿਵੇਂ ਹੀ ਉਸ ਦੀ ਨਜ਼ਰ ਡੁੱਬਦੇ ਹੋਏ ਆਦਮੀ ਤੇ ਪਈ, ਉਸਨੇ ਤੁਰੰਤ ਆਦੇਸ਼ ਦਿੱਤਾ, "ਫੌਰਨ ਜਾਓ ਅਤੇ ਇਸ ਨੂੰ ਬਚਾਓ।" ਚੇਲੇ ਦੌੜੇ, ਆਦਮੀ ਨੂੰ ਪਾਣੀ ਤੋਂ ਕੱਢ ਕੇ ਕਿਨਾਰੇ ਲੈ ਆਏ। ਜਦੋਂ ਉਹ ਹੋਸ਼ ਵਿੱਚ ਆਇਆ ਤਾਂ ਗੁੱਸੇ ਨਾਲ ਬੋਲ ਪਿਆ, "ਤੁਸੀਂ ਮੇਰੀ ਜਾਨ ਕਿਉਂ ਬਚਾਈ? ਮੈਂ ਜੀਣਾ ਨਹੀਂ ਚਾਹੁੰਦਾ ਸੀ, ਮੌਤ ਹੀ ਮੇਰੇ ਲਈ ਚੰਗੀ ਸੀ।" ਸੰਨਿਆਸੀ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, "ਪੁੱਤਰ, ਜੀਵਨ ਬਹੁਤ ਅਮੁੱਲ ਹੈ। ਕੋਈ ਵੀ ਇਸ ਨੂੰ ਆਪਣੀ ਮਰਜ਼ੀ ਨਾਲ ਖਤਮ ਨਹੀਂ ਕਰ ਸਕਦਾ। ਹਰ ਇੱਕ ਦਾ ਸਮਾਂ ਨਿਰਧਾਰਿਤ ਹੁੰਦਾ ਹੈ। ਜਦੋਂ ਉਹ ਪੂਰਾ ਹੋਵੇਗਾ ਤਦ ਹੀ ਇਨਸਾਨ ਨੂੰ ਇਸ ਸੰਸਾਰ ਤੋਂ ਜਾਣਾ ਪੈਂਦਾ, ਨਾ ਪਹਿਲਾਂ ਨਾ ਬਾਅਦ।" ਇਹ ਸੁਣ ਕੇ ਉਹ ਆਦਮੀ ਭਰੇ ਮਨ ਨਾਲ ਕਹਿਣ ਲੱਗਾ, "ਮੈਂ ਆਪਣੀ ਜ਼ਿੰਦਗੀ ਦੇ ਦੁੱਖਾਂ ਤੋਂ ਬਿਲਕੁਲ ਥੱਕ ਚੁੱਕਾ ਹਾਂ। ਹਰ ਪਾਸੇ ਨਾਕਾਮਯਾਬੀ ਹੀ ਮਿਲੀ ਹੈ। ਮੈਨੂੰ ਸਮਝ ਨਹੀਂ ਆਉਂਦੀ ਕਿ ਮੇਰਾ ਚੰਗਾ ਸਮਾਂ ਆਖਰ ਕਦੋਂ ਆਵੇਗਾ।" ਸੰਨਿਆਸੀ ਹੌਲੀ ਜਿਹੀ ਮੁਸਕਰਾ ਕੇ ਬੋਲਿਆ, "ਮੈਂ ਤੇਰੀ ਮਦਦ ਜ਼ਰੂਰ ਕਰਾਂਗਾ, ਪਰ ਸਭ ਤੋਂ ਪਹਿਲਾਂ ਆਪਣੇ ਮਨ ਵਿੱਚੋਂ ਇਹ ਨਕਾਰਾਤਮਕ ਸੋਚ ਕੱਢ ਦੇ। ਯਾਦ ਰੱਖ, ਖੁਦਕੁਸ਼ੀ ਸਭ ਤੋਂ ਵੱਡਾ ਪਾਪ ਹੈ। ਇਸ ਨਾਲ ਮੁਸੀਬਤਾਂ ਖਤਮ ਨਹੀਂ ਹੁੰਦੀਆਂ, ਸਗੋਂ ਇਹ ਦਰਸਾਉਂਦਾ ਹੈ ਕਿ ਇਨਸਾਨ ਦਾ ਆਪਣੇ ਆਪ ਤੇ ਵਿਸ਼ਵਾਸ ਖਤਮ ਹੋ ਗਿਆ ਹੈ।" ਇਹ ਸੁਣ ਕੇ ਉਸ ਆਦਮੀ ਦਾ ਮਨ ਕੁਝ ਨਰਮ ਪੈ ਗਿਆ। ਉਹ ਬੇਨਤੀ ਭਰੇ ਸੁਰ ਵਿੱਚ ਕਹਿਣ ਲੱਗਾ, "ਹੇ ਮਹਾਤਮਾ, ਤੁਸੀਂ ਬੜੇ ਗਿਆਨਵਾਨ ਲੱਗਦੇ ਹੋ। ਮੈਨੂੰ ਸਹੀ ਰਸਤਾ ਦਿਖਾਓ। ਦੱਸੋ, ਮੇਰਾ ਚੰਗਾ ਸਮਾਂ ਕਦੋਂ ਆਵੇਗਾ ਅਤੇ ਉਸ ਚੰਗੇ ਸਮੇਂ ਦੀ ਪਹਿਚਾਣ ਕਿਹੜੀ ਹੈ, ਨਿਸ਼ਾਨੀ ਕਿਹੜੀ ਹੁੰਦੀ ਹੈ?" ਸੰਨਿਆਸੀ ਨੇ ਗੰਭੀਰ ਆਵਾਜ਼ ਵਿੱਚ ਕਿਹਾ, "ਮੈਂ ਤੇਰੀ ਮਦਦ ਕਰਾਂਗਾ, ਪਰ ਉਸ ਤੋਂ ਪਹਿਲਾਂ ਤੈਨੂੰ ਮੇਰੀਆਂ ਕੁਝ ਗੱਲਾਂ ਮੰਨਣੀਆਂ ਪੈਣੀਆਂ। ਜਿਵੇਂ ਮੈਂ ਕਹਾਂ ਤੂੰ ਉਹੀ ਕਰੇਂਗਾ। ਇਹੀ ਤੇਰੀ ਅਸਲੀ ਪਰਖ ਹੋਵੇਗੀ।" ਉਹ ਆਦਮੀ ਤੁਰੰਤ ਉਤਸੁਕ ਹੋ ਕੇ ਬੋਲ ਪਿਆ, "ਮਹਾਰਾਜ, ਤੁਸੀਂ ਜੋ ਵੀ ਆਦੇਸ਼ ਦਿਓਗੇ ਮੈਂ ਮੰਨ ਲਵਾਂਗਾ। ਬਸ ਮੈਨੂੰ ਮੇਰੇ ਚੰਗੇ ਸਮੇਂ ਵੱਲ ਲਿਜਾਣ ਵਾਲਾ ਰਸਤਾ ਦਿਖਾ ਦਿਓ।" ਸੰਨਿਆਸੀ ਨੇ ਕਿਹਾ, "ਠੀਕ ਹੈ, ਸਭ ਤੋਂ ਪਹਿਲਾਂ ਹਰ ਸਵੇਰੇ ਚਿੜੀਆਂ ਲਈ ਦਾਣਾ ਪਾਉਣਾ ਸ਼ੁਰੂ ਕਰ। ਉਹਨਾਂ ਨੂੰ ਆਪਣੇ ਘਰ ਦੇ ਦਰਵਾਜ਼ੇ ਤੱਕ ਆਉਣ ਦੇ। ਉਹ ਸਿਰਫ ਤੇਰੇ ਵਿਹੜੇ ਵਿੱਚ ਹੀ ਨਹੀਂ, ਤੇਰੀ ਕਿਸਮਤ ਵਿੱਚ ਵੀ ਰੌਸ਼ਨੀ ਲਿਆਉਣਗੀਆਂ। ਇਹ ਸੁਣ ਕੇ ਉਹ ਆਦਮੀ ਹੈਰਾਨ ਹੋ ਗਿਆ। ਹੌਲੀ ਜਿਹੀ ਆਵਾਜ਼ ਵਿੱਚ ਬੋਲਿਆ, "ਪਰ ਮਹਾਰਾਜ, ਮੈਨੂੰ ਤਾਂ ਚਿੜੀਆਂ ਬਿਲਕੁਲ ਪਸੰਦ ਨਹੀਂ। ਜਦੋਂ ਵੀ ਉਹ ਆਉਂਦੀਆਂ ਨੇ, ਮੈਂ ਉਹਨਾਂ ਨੂੰ ਭਜਾ ਦਿੰਦਾ ਹਾਂ।" ਸੰਨਿਆਸੀ ਨੇ ਗੰਭੀਰ ਅੰਦਾਜ਼ ਵਿੱਚ ਕਿਹਾ, "ਇਹੀ ਤਾਂ ਤੇਰੀ ਸਭ ਤੋਂ ਵੱਡੀ ਭੁੱਲ ਹੈ। ਤੂੰ ਚੰਗੇ ਸਮੇਂ ਦੇ ਇਸ਼ਾਰਿਆਂ ਨੂੰ ਸਵੀਕਾਰ ਕਰਨ ਦੀ ਥਾਂ ਉਹਨਾਂ ਨੂੰ ਆਪਣੇ ਤੋਂ ਦੂਰ ਭਜਾ ਦਿੰਦਾ ਹੈ।" ਇਹ ਸੁਣ ਕੇ ਉਹ ਆਦਮੀ ਹੈਰਾਨ ਰਹਿ ਗਿਆ ਤੇ ਪੁੱਛਣ ਲੱਗਾ, "ਪੰਛੀਆਂ ਦਾ ਮੇਰੇ ਚੰਗੇ ਸਮੇਂ ਨਾਲ ਕੀ ਸੰਬੰਧ ਹੋ ਸਕਦਾ ਹੈ?"
ਸੰਨਿਆਸੀ ਨੇ ਮੁਸਕਰਾ ਕੇ ਕਿਹਾ, ਜਾ, ਪਹਿਲਾਂ ਮੇਰੀ ਇਹ ਗੱਲ ਕਰਕੇ ਵੇਖ। ਜਦੋਂ ਵੀ ਚਿੜੀਆਂ ਤੇਰੇ ਘਰ ਦੇ ਦਰਵਾਜ਼ੇ ਤੇ ਆਉਣ, ਪਿਆਰ ਨਾਲ ਉਹਨਾਂ ਨੂੰ ਦਾਣੇ ਪਾ। ਇਹ ਕੰਮ ਹਰ ਦਿਨ ਕਰੀਂ ਅਤੇ ਫਿਰ ਹਫ਼ਤੇ ਬਾਅਦ ਮੁੜ ਇੱਥੇ ਮੈਨੂੰ ਮਿਲੀਂ। ਉਸ ਆਦਮੀ ਕੋਲ ਕੋਈ ਹੋਰ ਰਾਹ ਨਹੀਂ ਸੀ। ਉਸਨੇ ਸਾਧੂ ਦੀ ਆਗਿਆ ਮੰਨੀ ਅਤੇ ਘਰ ਵਾਪਸ ਆ ਗਿਆ। ਹੁਣ ਜਦੋਂ ਵੀ ਚਿੜੀਆਂ ਉਸ ਦੇ ਦਰਵਾਜ਼ੇ ਤੇ ਆਉਂਦੀਆਂ, ਉਹ ਪਹਿਲਾਂ ਵਾਂਗ ਭਜਾਉਂਦਾ ਨਹੀਂ, ਸਗੋਂ ਪਿਆਰ ਨਾਲ ਉਹਨਾਂ ਨੂੰ ਦਾਣੇ ਪਾਉਣ ਲੱਗ ਪਿਆ। ਹੌਲੀ-ਹੌਲੀ ਉਸ ਦੇ ਮਨ ਵਿੱਚ ਬਦਲਾਵ ਆਉਣ ਲੱਗਾ। ਸਿਰਫ ਇੱਕ ਹਫ਼ਤੇ ਦੇ ਅੰਦਰ ਹੀ ਉਸ ਨੂੰ ਅਹਿਸਾਸ ਹੋਣ ਲੱਗਾ ਕਿ ਜਿਵੇਂ ਕੋਈ ਚੰਗੀ ਖਬਰ ਉਸ ਦੇ ਜੀਵਨ ਵਿੱਚ ਆ ਰਹੀ ਹੋਵੇ। ਉਸ ਦੀ ਸੋਚ ਵਿੱਚ ਸ਼ਾਂਤੀ ਆ ਗਈ, ਦਿਲ ਵਿੱਚ ਆਸ ਉੱਠਣ ਲੱਗੀ। ਜਦੋਂ ਉਹ ਮੁੜ ਸਾਧੂ ਨੂੰ ਮਿਲਿਆ ਤਾਂ ਖੁਸ਼ੀ ਨਾਲ ਕਹਿਣ ਲੱਗਾ, ਮਹਾਤਮਾ ਜੀ, ਮੈਂ ਹਰ ਰੋਜ਼ ਚਿੜੀਆਂ ਨੂੰ ਦਾਣੇ ਪਾ ਰਿਹਾ ਹਾਂ ਅਤੇ ਹੁਣ ਮੇਰੀ ਜ਼ਿੰਦਗੀ ਵਿੱਚ ਚੰਗੇ ਬਦਲਾਵ ਦਿਸਣ ਲੱਗ ਪਏ ਨੇ। ਸੰਨਿਆਸੀ ਨੇ ਮੁਸਕਰਾਉਂਦਿਆਂ ਕਿਹਾ, ਵੇਖਿਆ ਪੁੱਤਰ, ਅਕਸਰ ਮਨੁੱਖ ਆਪਣੇ ਦੁੱਖ ਅਤੇ ਗੁੱਸੇ ਵਿੱਚ ਉਹਨਾਂ ਇਸ਼ਾਰਿਆਂ ਨੂੰ ਹੀ ਠੁਕਰਾ ਦਿੰਦਾ ਹੈ ਜੋ ਰੱਬ ਉਸ ਦੀ ਜ਼ਿੰਦਗੀ ਵਿੱਚ ਚੰਗਾ ਸਮਾਂ ਲਿਆਉਣ ਲਈ ਭੇਜਦਾ ਹੈ। ਕੁਝ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਜੋ ਬਿਨਾਂ ਸਮਝ ਆਏ ਵੀ ਜੀਵਨ ਤੇ ਡੂੰਘਾ ਅਸਰ ਛੱਡ ਜਾਂਦੀਆਂ ਨੇ। ਇਹੀ ਚੰਗੇ ਸਮੇਂ ਦੇ ਆਉਣ ਦੇ ਅਸਲ ਸੰਕੇਤ ਹੁੰਦੇ ਹਨ। ਉਹ ਆਦਮੀ ਬੜੀ ਉਤਸੁਕਤਾ ਨਾਲ ਬੋਲਿਆ, ਮਹਾਤਮਾ ਜੀ, ਮਿਹਰਬਾਨੀ ਕਰਕੇ ਮੈਨੂੰ ਉਹ ਇਸ਼ਾਰੇ ਸਮਝਾਓ। ਕਿਹੜੀਆਂ ਨਿਸ਼ਾਨੀਆਂ ਹੁੰਦੀਆਂ ਨੇ ਜਿਹੜੀਆਂ ਦੱਸਦੀਆਂ ਨੇ ਕਿ ਚੰਗਾ ਸਮਾਂ ਨੇੜੇ ਆ ਰਿਹਾ ਹੈ? ਸਾਧੂ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, ਸਭ ਤੋਂ ਪਹਿਲਾ ਸੰਕੇਤ ਤੇਰੇ ਦਰਵਾਜ਼ੇ ਤੇ ਚਿੜੀਆਂ ਦਾ ਆਉਣਾ। ਹੁਣ ਤੂੰ ਆਪ ਹੀ ਮਹਿਸੂਸ ਕਰ ਲਿਆ ਹੋਵੇਗਾ ਕਿ ਇਹ ਨਿੱਕੇ ਜਿਹੇ ਜੀਵ ਮਨ ਵਿੱਚ ਕਿੰਨੀ ਸ਼ਾਂਤੀ ਅਤੇ ਜੀਵਨ ਵਿੱਚ ਕਿੰਨੀ ਸਕਾਰਾਤਮਕਤਾ ਭਰ ਦਿੰਦੇ ਨੇ। ਇਹ ਪੰਛੀ ਪ੍ਰਭੂ ਦੇ ਪਿਆਰੇ ਹੁੰਦੇ ਨੇ, ਮਾਸੂਮ, ਨਿਰਦੋਸ਼ ਅਤੇ ਸੱਚੇ ਦਿਲ ਵਾਲੇ। ਸਾਧੂ ਨੇ ਅੱਗੇ ਸਮਝਾਉਂਦਿਆਂ ਕਿਹਾ, ਜਦੋਂ ਰੱਬ ਕਿਸੇ ਦੇ ਜੀਵਨ ਵਿੱਚ ਚੰਗੇ ਦਿਨ ਲਿਆਉਣ ਦੀ ਤਿਆਰੀ ਕਰਦਾ ਹੈ ਤਾਂ ਉਹ ਸਭ ਤੋਂ ਪਹਿਲਾਂ ਇਹ ਪੰਛੀ ਉਸ ਦੇ ਘਰ ਦੇ ਆਲੇ-ਦੁਆਲੇ ਭੇਜਦਾ ਹੈ। ਜੇ ਮਨੁੱਖ ਉਹਨਾਂ ਦਾ ਪਿਆਰ ਨਾਲ ਸਵਾਗਤ ਕਰੇ, ਦਾਣਾ ਪਾਣੀ ਦੇਵੇ, ਤਾਂ ਚੰਗਾ ਸਮਾਂ ਜਲਦੀ ਆ ਜਾਂਦਾ ਹੈ। ਪਰ ਜੇ ਕੋਈ ਉਹਨਾਂ ਨੂੰ ਭਜਾ ਦੇਵੇ ਜਾਂ ਤੰਗ ਕਰੇ ਤਾਂ ਸਮਝ ਲਓ ਕਿ ਚੰਗਾ ਸਮਾਂ ਵੀ ਉਹਨਾਂ ਤੋਂ ਦੂਰ ਹੋ ਜਾਂਦਾ ਹੈ। ਇਸ ਲਈ ਜਦੋਂ ਵੀ ਚਿੜੀਆਂ ਤੇਰੇ ਬੂਹੇ ਤੇ ਆਉਣ, ਉਹਨਾਂ ਨੂੰ ਹਮੇਸ਼ਾ ਆਦਰ ਤੇ ਪਿਆਰ ਨਾਲ ਸਵੀਕਾਰ ਕਰੀਂ। ਦੂਜਾ ਸੰਕੇਤ, ਸੰਨਿਆਸੀ ਨੇ ਸਮਝਾਉਂਦਿਆਂ ਕਿਹਾ, ਹੋਰ ਜਾਨਵਰਾਂ ਦਾ ਤੇਰੇ ਘਰ ਦੇ ਦਰਵਾਜ਼ੇ ਤੱਕ ਆਉਣਾ, ਜਿਵੇਂ ਗਾਂ ਜਾਂ ਮੱਝ, ਜਿਨ੍ਹਾਂ ਨੂੰ ਸਾਡੀ ਸੰਸਕ੍ਰਿਤੀ ਵਿੱਚ ਪਵਿੱਤਰ ਮੰਨਿਆ ਗਿਆ ਹੈ। ਇਹ ਸਾਨੂੰ ਦੁੱਧ ਦੇ ਕੇ ਪਾਲਣ ਵਾਲੇ ਜੀਵ ਹਨ। ਸੰਨਿਆਸੀ ਨੇ ਅੱਗੇ ਕਿਹਾ, ਇਸੇ ਲਈ ਘਰ ਵਿੱਚ ਬਣੀ ਪਹਿਲੀ ਰੋਟੀ ਜਾਨਵਰਾਂ ਜਾਂ ਪੰਛੀਆਂ ਨੂੰ ਸਮਰਪਿਤ ਕਰਨੀ ਚਾਹੀਦੀ ਹੈ। ਜਦੋਂ ਵੀ ਕੋਈ ਪਸ਼ੂ ਤੇਰੇ ਘਰ ਦੇ ਆਲੇ-ਦੁਆਲੇ ਆਵੇ, ਉਸ ਨੂੰ ਸ਼ੁਭ ਸੰਕੇਤ ਸਮਝ ਅਤੇ ਪਿਆਰ ਨਾਲ ਰੋਟੀ ਖਵਾ। ਇਹ ਦਇਆ ਤੇ ਸੇਵਾ ਚੰਗੇ ਸਮੇਂ ਦਾ ਰਾਹ ਖੋਲ੍ਹ ਦਿੰਦੀ ਹੈ।
ਫਿਰ ਸੰਨਿਆਸੀ ਨੇ ਕਿਹਾ, ਤੀਜਾ ਸੰਕੇਤ ਹੁੰਦਾ ਹੈ ਸੁਪਨੇ ਵਿੱਚ ਚੰਗੀਆਂ ਰੂਹਾਂ ਦਾ ਆਉਣਾ। ਜੇਕਰ ਕਦੇ ਤੈਨੂੰ ਸੁਪਨੇ ਵਿੱਚ ਆਪਣੇ ਬਜ਼ੁਰਗ ਪੁਰਖੇ ਦਿਖਾਈ ਦੇਣ ਤਾਂ ਇਸ ਨੂੰ ਚੰਗੇ ਦਿਨਾਂ ਦੀ ਨਿਸ਼ਾਨੀ ਮੰਨਣਾ। ਪੁਰਖੇ ਭਾਵੇਂ ਸਰੀਰਕ ਤੌਰ ਤੇ ਸਾਡੇ ਨਾਲ ਨਾ ਹੋਣ, ਪਰ ਰੂਹਾਨੀ ਤੌਰ ਤੇ ਉਹ ਸਦਾ ਸਾਡੇ ਆਲੇ ਦੁਆਲੇ ਰਹਿੰਦੇ ਨੇ। ਉਹ ਹੌਲੀ ਆਵਾਜ਼ ਵਿੱਚ ਬੋਲਿਆ, ਅਕਸਰ ਪੁਰਖੇ ਸੁਪਨੇ ਰਾਹੀਂ ਸੁਨੇਹੇ ਲੈ ਕੇ ਆਉਂਦੇ ਨੇ, ਕਦੇ ਹੌਸਲਾ ਦੇਣ ਲਈ, ਕਦੇ ਸਹੀ ਰਾਹ ਦਿਖਾਉਣ ਲਈ ਤੇ ਕਦੇ ਇਹ ਦੱਸਣ ਲਈ ਕਿ ਚੰਗਾ ਸਮਾਂ ਨੇੜੇ ਹੈ। ਇਸ ਲਈ ਜੇ ਕਿਸੇ ਰਾਤ ਤੈਨੂੰ ਆਪਣੇ ਪੁਰਖੇ ਸੁਪਨੇ ਵਿੱਚ ਨਜ਼ਰ ਆਉਣ ਤਾਂ ਡਰਨਾ ਨਹੀਂ, ਉਸ ਨੂੰ ਖੁਸ਼ੀ ਨਾਲ ਸਵੀਕਾਰ ਕਰ, ਮਨ ਨੂੰ ਹਲਕਾ ਰੱਖ। ਆਪਣੀ ਜ਼ਿੰਦਗੀ ਵਿੱਚ ਦਇਆ, ਰਹਿਮਤ ਅਤੇ ਸਦਭਾਵਨਾ ਬਣਾਈ ਰੱਖ। ਰੋਜ਼ਾਨਾ ਪੁਰਖਿਆਂ ਨੂੰ ਯਾਦ ਕਰਨਾ ਤੇ ਨਤਮਸਤਕ ਹੋਣਾ, ਇਹ ਬਹੁਤ ਉੱਚੇ ਗੁਣ ਹਨ ਜੋ ਮਨੁੱਖ ਨੂੰ ਚੰਗੇ ਸਮੇਂ ਦੇ ਹੋਰ ਨੇੜੇ ਲੈ ਜਾਂਦੇ ਨੇ। ਚੌਥਾ ਸੰਕੇਤ, ਪਾਠ ਜਾਂ ਸਿਮਰਨ ਕਰਦੇ ਸਮੇਂ ਅੱਖਾਂ ਵਿੱਚ ਹੰਝੂ ਆ ਜਾਣਾ। ਜੇ ਤੂੰ ਨਿਯਮਤ ਭਗਤੀ ਕਰਦਾ ਹੈ ਅਤੇ ਅਚਾਨਕ ਦਿਲ ਦੀ ਗਹਿਰਾਈ ਤੋਂ ਹੰਝੂ ਵਗ ਪੈਂਦੇ ਨੇ, ਤਾਂ ਇਹ ਇੱਕ ਉੱਚਾ ਰੂਹਾਨੀ ਇਸ਼ਾਰਾ ਹੈ। ਇਹ ਦਰਸਾਉਂਦਾ ਹੈ ਕਿ ਪਰਮਾਤਮਾ ਤੇਰੇ ਦਿਲ ਨਾਲ ਜੁੜ ਰਿਹਾ ਹੈ, ਤੇਰੇ ਅੰਦਰ ਭਾਵਨਾ ਜਗਾ ਰਿਹਾ ਹੈ। ਐਸੇ ਸਮੇਂ ਰੱਬ ਦਾ ਸ਼ੁਕਰ ਕਰ ਅਤੇ ਆਪਣੀ ਭਗਤੀ ਨੂੰ ਹੋਰ ਸਚਾਈ ਤੇ ਗੰਭੀਰਤਾ ਨਾਲ ਅੱਗੇ ਵਧਾ। ਪੰਜਵਾਂ ਸੰਕੇਤ, ਮੁਸ਼ਕਲ ਵੇਲੇ ਸਾਧੂ ਸੰਤਾਂ ਦੇ ਦਰਸ਼ਨ ਹੋ ਜਾਣਾ। ਜੇ ਤੂੰ ਦੁੱਖਾਂ ਅਤੇ ਤੜਫ ਵਿੱਚੋਂ ਲੰਘ ਰਿਹਾ ਹੈ ਅਤੇ ਅਚਾਨਕ ਕਿਸੇ ਸੰਤ ਜਾਂ ਸਾਧੂ ਨਾਲ ਮੁਲਾਕਾਤ ਹੋ ਜਾਵੇ ਤਾਂ ਇਹ ਬਹੁਤ ਸ਼ੁਭ ਸੰਕੇਤ ਹੈ। ਦਰਅਸਲ ਸਾਧੂਆਂ ਦਾ ਰੱਬ ਨਾਲ ਨੇੜਲਾ ਨਾਤਾ ਹੁੰਦਾ ਹੈ। ਉਹ ਰਾਹ ਦਿਖਾਉਂਦੇ ਨੇ, ਮਨ ਨੂੰ ਰੌਸ਼ਨੀ ਦਿੰਦੇ ਨੇ। ਐਸੇ ਮਹਾਨ ਲੋਕਾਂ ਨੂੰ ਮਿਲ ਕੇ ਉਹਨਾਂ ਦਾ ਸਤਿਕਾਰ ਕਰ, ਉਹਨਾਂ ਦੇ ਆਸ਼ੀਰਵਾਦ ਲੈ ਅਤੇ ਜੇ ਸਮਰੱਥਾ ਹੋਵੇ ਤਾਂ ਸੇਵਾ ਵੀ ਕਰ। ਇਹ ਤੇਰੇ ਚੰਗੇ ਸਮੇਂ ਨੂੰ ਹੋਰ ਤੇਜ਼ ਕਰ ਦੇਵੇਗਾ। ਅਗਲਾ ਸੰਕੇਤ, ਅਚਾਨਕ ਰਾਹ ਦਰਸ਼ਨ ਮਿਲਣਾ। ਕਈ ਵਾਰ ਜਦੋਂ ਇਨਸਾਨ ਪੂਰੀ ਤਰ੍ਹਾਂ ਘਿਰਿਆ ਹੁੰਦਾ ਹੈ ਤਦ ਮਨ ਵਿੱਚ ਇੱਕਦਮ ਕੋਈ ਸਾਫ਼ ਵਿਚਾਰ ਆ ਜਾਂਦਾ ਹੈ। ਇਸ ਤਰ੍ਹਾਂ ਸਮੱਸਿਆ ਹੱਲ ਹੋ ਜਾਂਦੀ ਹੈ। ਐਸੇ ਵਿਚਾਰ ਅਕਸਰ ਰੱਬ ਦੀ ਮਦਦ ਨਾਲ ਹੀ ਜਨਮ ਲੈਂਦੇ ਨੇ। ਜੇ ਦਿਲ ਜਾਂ ਦਿਮਾਗ ਵਿੱਚ ਕੋਈ ਹੱਲ ਉੱਭਰੇ ਤਾਂ ਉਸ ਨੂੰ ਨਜ਼ਰ ਅੰਦਾਜ਼ ਨਾ ਕਰ, ਫੌਰਨ ਅਜ਼ਮਾ, ਕਿਉਂਕਿ ਜੇ ਇਹ ਵਿਚਾਰ ਆਇਆ ਹੈ ਤਾਂ ਇਸ ਦੇ ਪਿੱਛੇ ਕੋਈ ਵੱਡੀ ਸ਼ਕਤੀ ਖੜੀ ਹੈ ਜੋ ਤੇਰੇ ਲਈ ਰਾਹ ਖੋਲ ਰਹੀ ਹੈ। ਸੰਨਿਆਸੀ ਨੇ ਇਹ ਸਾਰੇ ਸੰਕੇਤ ਸਮਝਾ ਕੇ ਆਖਿਆ, ਭਾਵੇਂ ਇਹ ਨਿਸ਼ਾਨੀਆਂ ਛੋਟੀਆਂ ਜਿਹੀਆਂ ਲੱਗਦੀਆਂ ਨੇ, ਪਰ ਇਹਨਾਂ ਰਾਹੀਂ ਪਰਮਾਤਮਾ ਮਨੁੱਖ ਨੂੰ ਚੰਗੇ ਸਮੇਂ ਵੱਲ ਇਸ਼ਾਰਾ ਕਰਦਾ ਹੈ। ਜਦੋਂ ਤੂੰ ਇਹਨਾਂ ਨੂੰ ਆਦਰ ਨਾਲ ਸਵੀਕਾਰ ਕਰਦਾ ਹੈ, ਪੰਛੀਆਂ ਨੂੰ ਦਾਣਾ ਪਾਉਂਦਾ, ਪਸ਼ੂਆਂ ਨਾਲ ਦਇਆ ਕਰਦਾ, ਸਾਧੂ ਸੰਤਾਂ ਦਾ ਸਤਿਕਾਰ ਕਰਦਾ, ਸੁਪਨਿਆਂ ਦੇ ਸੁਨੇਹਿਆਂ ਨੂੰ ਸਮਝਦਾ ਅਤੇ ਦਿਲੋਂ ਭਗਤੀ ਨੂੰ ਅਹਿਮੀਅਤ ਦਿੰਦਾ ਹੈ, ਤਾਂ ਚੰਗਾ ਸਮਾਂ ਤੇਜ਼ੀ ਨਾਲ ਤੇਰੇ ਨੇੜੇ ਆਉਂਦਾ ਹੈ। ਉਹ ਆਦਮੀ ਨਿਮਰਤਾ ਨਾਲ ਸੰਨਿਆਸੀ ਦਾ ਧੰਨਵਾਦ ਕਰਦਾ ਹੈ ਅਤੇ ਵਾਅਦਾ ਕਰਦਾ ਹੈ ਕਿ ਹੁਣ ਉਹ ਦਿਨ ਰਾਤ ਨੇਕ ਰਾਹ ਤੇ ਚੱਲੇਗਾ। ਉਹ ਹਰ ਛੋਟੇ ਵੱਡੇ ਜੀਵ ਨੂੰ ਪਰਮਾਤਮਾ ਦੀ ਰਚਨਾ ਸਮਝੇਗਾ, ਹਰ ਥਾਂ ਮਾਲਕ ਦੀ ਜੋਤ ਨੂੰ ਦੇਖੇਗਾ, ਮਨ ਵਿੱਚ ਭਗਤੀ ਤੇ ਨਿਮਰਤਾ ਬਣਾਈ ਰੱਖੇਗਾ ਅਤੇ ਜਦੋਂ ਵੀ ਚੰਗੇ ਸੰਕੇਤ ਮਿਲਣਗੇ, ਉਹਨਾਂ ਦਾ ਪੂਰੇ ਸਤਿਕਾਰ ਨਾਲ ਸਵਾਗਤ ਕਰੇਗਾ। ਸੋ ਦੋਸਤੋ, ਉਮੀਦ ਹੈ ਇਸ ਕਹਾਣੀ ਦੇ ਇਹ ਸੰਕੇਤ ਤੁਹਾਡੇ ਜੀਵਨ ਲਈ ਵੀ ਸਹਾਇਕ ਸਾਬਤ ਹੋਣਗੇ। ਸੋ ਆਪਾਂ ਵੀ ਕੋਸ਼ਿਸ਼ ਕਰੀਏ ਇਹਨਾਂ ਸੰਕੇਤਾਂ ਨੂੰ ਸਮਝਣ ਅਤੇ ਮੰਨਣ ਦੀ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਸਾਡੇ ਚੈਨਲ Punjabi Zajbaat ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।